ਲੋਕ ਸਭਾ ਹਲਕਾ ਸੰਗਰੂਰ ਤੋਂ ਅਕਾਲੀ ਦਲ ਬਾਦਲ ਪਾਰਟੀ ਦੇ ਸੰਭਾਵੀ ਉਮੀਦਵਾਰ parminder dhindsa ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕ ਸਰਕਾਰਾਂ ਦੀ ਧੱਕੇਸ਼ਾਹੀ, ਥਾਣੇ, ਤਹਿਸੀਲਾਂ ਵਿੱਚ ਲੁੱਟ ਅਤੇ ਝੂਠੇ ਪਰਚੇ ਕਰਵਾਉਣ ਤੇ ਅੱਜ ਲੋਕ ਬਹੁਤ ਦੁਖੀ ਹਨ, ਜਿਸ ਦਾ ਉਹ ਸਬਕ ਜ਼ਰੂਰ ਸਿਖਾਉਣਗੇ। ਇਹਦੇ ਨਾਲ ਹੀ ਉਹਨਾਂ ਨੇ ਧੂਰੀ ਵਿਖੇ ਮਰਨ ਵਰਤ ਤੇ ਬੈਠੇ ਦੋ ਕਿਸਾਨਾਂ ਸੰਬੰਧੀ ਕਿਹਾ ਹੈ ਕਿ ਸਰਕਾਰ ਦਾ ਇੱਕ ਬਹੁਤ ਵੱਡਾ ਨਾਅਰਾ ਸੀ ਕਿ ਕਰਜ਼ਾ ਕੁਰਕੀ ਖਤਮ ਕਰਕੇ ਫਸਲ ਦੀ ਪੂਰੀ ਕੀਮਤ ਦਿੱਤੀ ਜਾਵੇਗੀ, ਲੇਕਿਨ ਸਰਕਾਰ ਨੇ ਕੁਰਕੀਆਂ ਵੀ ਸ਼ੁਰੂ ਕਰ ਦਿੱਤੀਆਂ ਹੈ ਤੇ ਨਾ ਹੀ ਕਰਜ਼ਾ ਖਤਮ ਕੀਤਾ ਹੈ।
ਪਰ ਉਹਨਾਂ ਦੀ ਸੁਖਬੀਰ ਜੀ ਦੀ ਫੇਰੀ ਤੋਂ ਬਾਅਦ ਹੋਰ ਜੋਸ਼ ਜਿਹੜਾ ਆਏਗਾ, ਕਿਉਂਕਿ ਆਹ ਦੋ ਸਾਲਾਂ ਦੇ ਵਿੱਚ ਜਿਸ ਤਰ੍ਹਾਂ ਧੱਕੇਸ਼ਾਹੀ ਹੋਈ ਹੈ, ਜਿਵੇਂ ਧੱਕੇ ਦੇ ਨਾਲ ਜਿਹੜਾ ਹੈ ਝੂਠੇ ਪਰਚੇ ਕਰਾਏ ਗਏ, ਜਿਸ ਤਰੀਕੇ ਦੇ ਨਾਲ ਹਰ ਕੰਮ ਦੇ ਵਿੱਚ ਧੱਕੇਸ਼ਾਹੀ, ਪੱਖਪਾਤ ਅਤੇ ਥਾਣਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਜਿਵੇਂ ਲੁੱਟ ਹੋ ਰਹੀ ਹੈ ਲੋਕਾਂ ਦੀ, ਅੱਜ ਲੋਕ ਬੜੇ ਦੁਖੀ ਨੇ ਤੇ ਉਹ ਇੱਕ ਆਊਟਲੈਟ ਭਾਲਦੇ ਨੇ ਤੇ ਉਹ ਤਾਂ ਉਡੀਕ ਰਹੇ ਸੀ ਬੇਸਬਰੀ ਨਾਲ ਐਮਪੀ ਦੀਆਂ ਚੋਣਾਂ ਨੂੰ, ਤਾਂ ਕਿ ਜਿਹੜਾ ਮੌਜੂਦਾ ਸਰਕਾਰ ਨੂੰ ਲੋਕ ਸਬਕ ਸਿਖਾ ਸਕਣ ਤੇ ਉਹਨੂੰ ਇਸ ਗੱਲ ਦਾ ਅਹਿਸਾਸ ਕਰ ਸਕਣ, ਕਰਾ ਸਕਣ ਵੀ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਹੈ ਉਹ ਬਹੁਤ ਮਾੜੀ ਹੈ।
ਸਰ, ਜਿਸ ਤਰ੍ਹਾਂ ਧੂਰੀ ਦੇ ਵਿੱਚ ਦੋ ਕਿਸਾਨ ਮਰਨ ਵਰਤ ਤੇ ਹੈਗੇ ਨੇ ਔਰ ਪੁਲਿਸ ਨੇ ਵੀ ਉਹਨਾਂ ਨੂੰ ਜਬਰੀ ਚੱਕਿਆ ਹੈਗਾ ਮਹਿੰਦਰ ਸਿੰਘ ਵੜੈਚ ਨੂੰ, ਤੁਸੀਂ ਆਪਣੀ ਪਾਰਟੀ ਦੇ ਲੈਵਲ ਤੇ ਕੋਈ ਐਕਸ਼ਨ ਲਓਗੇ ਇਸ ਮਾਮਲੇ 'ਚ?
ਦੇਖੋ, ਸਰਕਾਰ ਦਾ ਇੱਕ ਬਹੁਤ ਵੱਡਾ ਨਾਅਰਾ ਸੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਨਾ ਤਾਂ ਕਰਜ਼ਾ ਖਤਮ ਹੋਇਆ, ਕੁਰਕੀ ਜਿਹੜੀ ਪੀਏਡੀਬੀ ਜਾਂ ਕੋਆਪਰੇਟਿਵ ਬੈਂਕ ਪਹਿਲਾਂ ਕਰਦੀ ਨਹੀਂ ਸੀ ਕਦੇ, ਅਕਾਲੀ ਸਰਕਾਰ ਸਮੇਂ ਕਿਸੇ ਦੀ ਕੁਰਕੀ ਨਹੀਂ ਹੋਈ, ਉਹ ਇਹਨਾਂ ਨੇ ਕੁਰਕੀਆਂ ਸ਼ੁਰੂ ਕਰਤੀਆਂ, ਨੋਟਿਸ ਕੱਢਤੇ ਤੇ ਕਿਸਾਨਾਂ ਦੇ ਘਰਾਂ ਦੇ ਬਾਹਰ ਜਾ ਕੇ ਧਰਨੇ ਦੇਣੇ ਸ਼ੁਰੂ ਕਰਤੇ ਇਹਨਾਂ ਦੇ ਆਪਦੇ ਬੈਂਕ ਦੇ ਮੁਲਾਜ਼ਮਾਂ ਵੱਲੋਂ। ਤੇ ਫਸਲ ਦੀ ਪੂਰੀ ਰਕਮ ਉਹ ਤੁਸੀਂ ਦੇਖ ਹੀ ਲਓ ਕਿਵੇਂ ਸ਼ੂਗਰ ਮਿਲ ਦੇ ਬਾਹਰ ਲੋਕ ਬੈਠੇ ਐ, ਆਪਦੀ ਰਕਮ ਪੂਰੀ ਤਾਂ ਕੀ ਮਿਲਣੀ ਹੈ, ਇੱਕ ਰੁਪਈਆ ਵੀ ਨਹੀਂ ਮਿਲ ਰਿਹਾ ਉਹਨਾਂ ਦਾ। ਜਿਹੜਾ ਆਪਾਂ ਗੰਨਾ ਉਹ ਵੇਚ ਚੁੱਕੇ ਨੇ, ਉਹਦੇ ਲਈ, ਉਹਦੇ ਜਿਹੜਾ ਮੁਆਵਜ਼ੇ ਲਈ ਉਹ ਜਿਹੜਾ ਲੋਕ ਅੱਜ ਧਰਨੇ ਤੇ ਬੈਠੇ ਆ, ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਇਸ ਗੱਲ ਦਾ ਬਿਲਕੁਲ ਮੈਂ ਸਮਝਦਾ ਲੋਕਾਂ ਨੂੰ ਅਹਿਸਾਸ ਹੋ ਗਿਆ ਵੀ ਜੋ ਕੁਛ ਇਹਨਾਂ ਨੇ ਕਿਹਾ ਬਿਲਕੁਲ ਉਹਦੇ ਉਲਟ ਕਰ ਰਹੇ।
ਸਰ, ਬੇਅਦਬੀ ਤੇ ਗੋਲੀ ਗੋਲੀਕਾਂਡ ਨੂੰ ਲੈ ਕੇ ਸਿੱਟ ਦੇ ਹੱਥ ਜਿਹੜੇ ਰਾਮ ਰਹੀਮ ਤੱਕ ਪਹੁੰਚ ਰਹੇ ਨੇ, ਕੀ ਸਮਝਦੇ?
ਤੇ ਇੱਕ ਜੀ ਨਸ਼ੇ ਨਸ਼
ਦੇਖੋ, ਉਹ ਤਾਂ ਹੁਣ ਉਹਨਾਂ ਨੇ ਕਰਨੀ ਹੈ ਇਨਕੁਆਇਰੀ, ਅਸੀਂ ਤਾਂ ਉਹਦੇ ਬਾਰੇ ਇਹ ਨਹੀਂ ਕਹਿ ਸਕਦੇ ਵੀ ਕਿਤੋਂ ਇਨਕੁਆਇਰੀ ਕਰਨੀ ਕਿਤੋਂ ਨਾ ਕਰਨ, ਪਰ ਇੱਕ ਗੱਲ ਜ਼ਰੂਰ ਹੈ ਵੀ ਇਸ ਇਨਕੁਆਇਰੀ ਨੂੰ ਜਿਹੜਾ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ, ਜਿਹੜੇ ਸਿੱਟ ਦੇ ਮੁਖੀ ਨੇ ਉਹਨਾਂ ਵੱਲੋਂ ਰੋਜ਼ ਬਿਆਨ ਦੇਣੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਨੀ ਜਾਂ ਪ੍ਰੈਸ ਨੂੰ ਕਿਸੇ ਨਾ ਕਿਸੇ ਰੂਪ 'ਚ ਮੁਖਾਤਬ ਹੋਣਾ, ਉਹ ਉਹ ਇਹ ਹਾਂ ਸੋ ਇਹ ਚੀਜ਼ਾਂ ਇਹ ਗੱਲ ਦੇ ਵੱਲ ਇਸ਼ਾਰਾ ਕਰਦੀਆਂ ਨੇ ਵੀ ਜਿਹੜੀ ਇਹ ਸਿੱਟ ਹੈ ਕਿਸੇ ਵੀ ਰੂਪ 'ਚ ਨਿਰਪੱਖ ਕੰਮ ਨਹੀਂ ਕਰ ਰਹੀ ਹੈ।
ਉਹਨਾਂ ਨੇ ਕਿਹਾ ਵੀ ਹੈ ਜੀ ਵੀ ਸੁਖਬੀਰ ਬਾਦਲ ਨੇ ਧਮਕਾਇਆ ਹੈ।
ਜੇ ਨਿਰਪੱਖ ਹੁੰਦੀ ਤਾਂ ਉਹ ਆਪਦਾ ਚੁੱਪ ਕਰਕੇ ਕੰਮ ਕਰਦੇ, ਉਹਨਾਂ ਨੂੰ ਪ੍ਰੈਸ ਵਿੱਚ ਜਾਣ ਦੀ ਕੀ ਲੋੜ ਸੀ? ਬੱਚੇ ਬੱਚੇ ਨੂੰ ਪਤਾ ਵੀ ਨਸ਼ਾ ਘਟਣ ਦੀ ਥਾਂ ਵਧਿਆ ਅਤੇ
ਐਸਟੀਐਮ ਮੁਖੀ ਨੇ ਮੰਨਿਆ ਜੀ।
ਤੁਹਾਡਾ ਬੰਦਾ।
ਇਹ ਕੋਈ ਸਾਡੇ ਕਹਿਣ ਦੀਆਂ ਗੱਲਾਂ ਨਹੀਂ, ਪੰਜਾਬ ਦੇ ਲੋਕ ਜਾਣਦੇ ਆ। ਪੰਜਾਬ ਦੇ ਲੋਕਾਂ ਨੂੰ ਸਾਰੀਆਂ ਗੱਲਾਂ ਦਾ ਅਹਿਸਾਸ ਹੋ ਰਿਹਾ ਤੇ ਹਰ ਵਰਗ ਜਿਹੜਾ ਇਸ ਸਰਕਾਰ ਦੇ ਕਾਰਜਕਾਲ ਤੋਂ, ਕੰਮਕਾਜ ਤੋਂ ਬੇਹੱਦ ਦੁਖੀ ਹੈ ਤੇ ਉਹ ਆਪਦਾ ਗੁੱਸਾ ਕੱਢਣ ਲਈ ਰਸਤਾ ਲੱਭ ਰਿਹਾ।
ਇੱਕ ਬਾਦਲ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਉਹ ਕਹਿੰਦੇ ਵੀ ਪਰਚੇ ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ, ਸੁਖਬੀਰ ਦੇ ਵੀ ਪਰਚਾ ਹੋਇਆ, ਮੇਰੇ ਵੀ ਪਰਚਾ ਹੋਇਆ, ਵੀ ਤੁਸੀਂ ਵੀ ਮੈਂ ਮੁੱਖ ਮੰਤਰੀ ਬਣਿਆ, ਵੀ ਉਸ ਨੂੰ ਲੈ ਕੇ।
ਇੱਥੇ ਦੇ ਮੈਂ ਮੁੱਖ ਮੰਤਰੀ ਬਣਿਆ।
ਉਹਨਾਂ ਦਾ ਕਹਿਣ ਦਾ ਤਾਂ ਮਤਲਬ ਇਹ ਸੀ ਵੀ ਝੂਠੇ ਪਰਚੇ ਉਹਨਾਂ ਤੇ ਵੀ ਹੋਏ, ਉਹਨਾਂ ਨੂੰ ਲੋਕਾਂ ਦੇ ਹੱਕ ਦੀ ਲੜਾਈ ਲੜਦੇ ਲੜਦੇ ਬਹੁਤ ਸੰਘਰਸ਼ ਦੇ ਵਿੱਚ ਕਈ ਵਾਰ ਜਿਹੜਾ ਹੈ ਸਰਕਾਰਾਂ ਧੱਕਾ ਕਰਦੀਆਂ ਨੇ, ਪਰਚੇ ਦਰਜ ਕਰਦੀਆਂ ਨੇ। ਸੋ ਉਸ ਲਹਿਜ਼ੇ 'ਚ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਦੇ ਪਰਚਿਆਂ ਤੋਂ ਡਰਨ ਦੀ ਲੋੜ ਨਹੀਂ ਹੈ, ਇਹ ਜਿਹੜਾ ਹੈ ਇਹ ਸਰਕਾਰਾਂ ਆਪਦੇ ਵਿਰੋਧੀਆਂ ਤੇ ਕਰਦੀਆਂ ਹੁੰਦੀਆਂ।
ਘਬਰਾਉਣ।
ਸਰ ਜੇ।